ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਭਾਰਤੀ ਨਿਆਂ ਸੰਹਿਤਾ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ Advocate ਰਵੀਸ਼ ਮਲਹੋਤਰਾ ਜੀ। Advocate ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਮੈਨੂੰ ਇਸ ਪ੍ਰੋਗਰਾਮ 'ਚ ਸ਼ਾਮਿਲ ਕਰਨ ਵਾਸਤੇ ਕਮਲਜੀਤ ਜੀ।
ਸੋ ਪ੍ਰੋਗਰਾਮ ਦਾ ਸਿਲਸਿਲਾ ਦੋਸਤੋ ਅੱਗੇ ਵਧਾਉਂਦੇ ਹਾਂ ਤਾਂ ਸਭ ਤੋਂ ਪਹਿਲੇ ਵਕੀਲ ਸਾਹਿਬ, ਸਾਡੇ ਦਰਸ਼ਕਾਂ ਨੂੰ ਆਹ ਗੱਲ ਦੱਸੋ ਕਿ ਜਿਹੜਾ ਭਾਰਤੀ ਨਿਆਂ ਸੰਹਿਤਾ ਕਾਨੂੰਨ ਹੈ, ਇਸ ਤੋਂ ਕੀ ਭਾਵ ਹੈ ਜੀ?
ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦਾ ਜਿਹੜਾ ਕਾਨੂੰਨ ਲਾਗੂ ਹੋਣ ਜਾ ਰਿਹਾ ਹੈ, ਇਹ ਕਾਨੂੰਨ ਪੁਰਾਣਾ ਕਾਨੂੰਨ ਜੋ ਇੰਡੀਅਨ ਪੈਨਲ ਕੋਡ ਸੀ, ਭਾਰਤੀ ਦੰਡ ਸੰਹਿਤਾ, ਉਹਨੂੰ ਰਿਪਲੇਸ ਕੀਤਾ ਗਿਆ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਆਈਪੀਸੀ ਦੀ ਜਗ੍ਹਾ ਤੇ ਹੁਣ ਨਵਾਂ ਕਾਨੂੰਨ ਇੰਟਰੋਡਿਊਸ ਕੀਤਾ ਗਿਆ ਹੈ, ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ।
ਠੀਕ ਹੈ ਜੀ, ਠੀਕ ਹੈ,
ਉਹਦੇ ਵਿੱਚ ਜਿਹੜੇ ਕੁਝ ਕਾਨੂੰਨ ਦੇ ਵਿੱਚ ਅਪਰਾਧਾਂ ਦੀ ਕਮੀ ਪੇਸ਼ੀ ਸੀਗੀ, ਸ਼੍ਰੇਣੀ ਦੇ ਵਿੱਚ ਨਹੀਂ ਰੱਖੇ ਗਏ ਸੀਗੇ, ਉਹ ਸਾਰੇ ਇਹਦੇ ਵਿੱਚ ਚੇਂਜ ਕਰਕੇ ਇੱਕ ਐਕਟ ਦੇ ਵਿੱਚ ਇੰਟਰੋਡਿਊਸ ਕੀਤੇ ਗਏ
ਹਾਂਜੀ, ਹਾਂਜੀ, ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਜਿਹੜੀਆਂ ਵੀ ਪੁਰਾਣੇ ਕਾਨੂੰਨ ਦੀਆਂ ਕੁਝ ਕਮੀਆਂ ਪੇਸ਼ੀਆਂ ਸੀਗੀਆਂ, ਉਹ ਜਿਹੜਾ ਨਵਾਂ ਕਾਨੂੰਨ ਇਹ ਇੱਕ ਬਣਾਇਆ ਗਿਆ, ਉਹਦੇ ਵਿੱਚ ਉਹ ਸਾਰੀਆਂ ਕਮੀਆਂ ਪੇਸ਼ੀਆਂ ਉਹ ਕੱਢੀਆਂ ਗਈਆਂ ਹਨ।
ਜੀ।
ਇਹ ਵਕੀਲ ਸਾਹਿਬ, ਜਦ ਕੋਈ ਨਵਾਂ ਕਾਨੂੰਨ ਬਣਦਾ ਹੈ, ਉਸ ਦਾ ਕੀ ਪ੍ਰੋਸੀਜਰ ਹੁੰਦਾ ਹੈ? ਜਦ ਨਵਾਂ ਕਾਨੂੰਨ ਬਣਾਇਆ ਜਾਂਦਾ ਹੈ, ਕਿ ਉਸ ਦੇ ਵਿੱਚ ਆਮ ਲੋਕਾਂ ਨੂੰ ਵੀ ਉਹਦੇ ਬਾਰੇ ਕਮੀਆਂ ਪੇਸ਼ੇ ਬਾਰੇ ਪੁੱਛਿਆ ਜਾਂਦਾ ਹੈ ਜਾਂ ਜਿਹੜੇ ਕਾਨੂੰਨੀ ਮਾਹਰ ਹਨ ਕੱਲ ਉਹ ਇਕੱਲਾ ਉਹਨਾਂ ਨੂੰ ਪੁੱਛਿਆ ਜਾਂਦਾ ਹੈ? ਥੋੜ੍ਹਾ ਜਿਹਾ ਉਹਦੇ ਬਾਰੇ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕਰੋ ਜੀ।
ਕਮਲਜੀਤ ਜੀ, ਜਦ ਵੀ ਕੋਈ ਨਵਾਂ ਕਾਨੂੰਨ ਦੇਸ਼ ਦੇ ਹਿੱਤ ਵਾਸਤੇ, ਦੇਸ਼ ਦੀ ਰੱਖਿਆ ਵਾਸਤੇ, ਲੋਕਾਂ ਦੀ ਰੱਖਿਆ ਵਾਸਤੇ, ਲੋਕਾਂ ਨੂੰ ਨਿਆਂ ਦਿਵਾਉਣ ਵਾਸਤੇ ਬਣਾਇਆ ਜਾਂਦਾ ਹੈ, ਉਸ ਦੇ ਵਿੱਚ ਹਰ ਇੱਕ ਪਹਿਲੂ ਨੂੰ ਮੱਦੇਨਜ਼ਰ ਰੱਖਿਆ ਜਾਂਦਾ ਹੈ।
ਹਾਂਜੀ, ਠੀਕ ਹੈ ਜੀ,
ਇਹ ਕੋਈ ਕਾਨੂੰਨ ਯਕਦਮ ਹੀ ਨਹੀਂ ਬਣ ਜਾਂਦੇ, ਇਹਦਾ ਇੱਕ ਪ੍ਰੋਪਰ ਪ੍ਰੋਸੈਸ ਹੁੰਦਾ ਹੈ, ਪ੍ਰੋਪਰ ਤਰੀਕਾ ਫੋਲੋ ਕੀਤਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵਿੱਚ ਸਭ ਤੋਂ ਪਹਿਲਾਂ ਲਾਅ ਕਮਿਸ਼ਨ ਆਫ ਇੰਡੀਆ ਨੂੰ ਕਈ ਤਰ੍ਹਾਂ ਦੀਆਂ ਰਿਕਮੈਂਡੇਸ਼ਨਸ ਆਈਆਂ ਸੀਗੀਆਂ ਕਿ ਕ੍ਰਿਮੀਨਲ ਲਾਜ਼ ਨੂੰ ਥੋੜ੍ਹੇ ਬਦਲਾਵ ਦੀ ਜ਼ਰੂਰਤ ਹੈ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ,
ਕਾਫੀ ਸਮੇਂ ਤੋਂ ਇਹ ਪ੍ਰੋਸੈਸ ਚੱਲਦਾ ਪਿਆ ਸੀਗਾ ਕਿ ਜਿਹੜੇ ਕ੍ਰਿਮੀਨਲ ਲਾਜ਼ ਭਾਰਤ ਦੇ ਵਿੱਚ ਹੈਗੇ ਨੇ, ਇੱਕ ਤਾਂ ਅੰਗਰੇਜ਼ਾਂ ਦੇ ਟਾਈਮ ਦੇ ਸੀਗੇ, ਉਹ ਬਹੁਤ ਸਾਰੇ ਪੁਰਾਣੇ ਲਾਅ ਸੀਗੇ ਜਿਨ੍ਹਾਂ ਦਾ ਅੱਜ ਦੇ ਸਮੇਂ ਦੇ ਵਿੱਚ ਇੰਨਾ ਪ੍ਰਯੋਗ ਨਹੀਂ ਹੋ ਰਿਹਾ ਸੀ, ਇੰਨਾ ਉਪਯੋਗ ਨਹੀਂ, ਤੇ ਸਮੇਂ ਦੇ ਨਾਲ ਨਾਲ ਉਹਨਾਂ ਦੇ ਵਿੱਚ ਬਦਲਾਵ ਲਾਉਣ ਦੀ ਜ਼ਰੂਰਤ ਪੈ ਗਈ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਲਾਅ ਕਮਿਸ਼ਨ ਆਫ ਇੰਡੀਆ ਨੇ ਅਲੱਗ-ਅਲੱਗ ਰਿਪੋਰਟਸ, ਅਲੱਗ-ਅਲੱਗ ਤੱਥਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ law university, Delhi law university ਦੇ ਵਾਈਸ ਚਾਂਸਲਰ ਨੂੰ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਪਹਿਲਾਂ Standing Committee of Home Affair, ਗ੍ਰਹਿ ਮੰਤਰਾਲੇ ਦੀ ਸਟੈਂਡਿੰਗ ਕਮੇਟੀ ਨੇ ਛੇ ਅਪ੍ਰੈਲ ਛੇ ਛੇ ਸਤੰਬਰ ਦੋ ਹਜ਼ਾਰ ਉੱਨੀ ਨੂੰ ਸਾਰੇ ਸਟੇਟਸ ਦੇ ਚੀਫ ਮਿਨਿਸਟਰਸ, ਗਵਰਨਰਸ, ਲੈਫਟੀਨੈਂਟ ਗਵਰਨਰਸ, ਯੂਟੀਜ਼ ਦੇ ਉਹਨਾਂ ਨੂੰ ਚਿੱਠੀ ਲਿਖੀ ਤੇ ਇਹਨਾਂ ਕਾਨੂੰਨਾਂ ਦੇ ਵਿੱਚ ਬਦਲਾਅ ਕਰਨ ਵਾਸਤੇ ਸੁਝਾਅ ਮੰਗੇ।
ਹਾਂਜੀ, ਠੀਕ ਹੈ ਜੀ, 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 ਠੀਕ ਹੈ ਜੀ,
ਇਸ ਤੋਂ ਇਲਾਵਾ Chief Justice of India, Chief Justice of all the High Courts, Sessions Courts, ਉਹਨਾਂ ਤੋਂ ਸੁਝਾਅ ਮੰਗੇ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਦੇ ਨਾਲ ਨਾਲ ਸਾਰੇ ਹੀ ਲੋਕ ਸਭਾ ਅਤੇ ਰਾਜ ਸਭਾ ਦੇ ਐਮਪੀਜ਼, ਉਹਨਾਂ ਦੇ ਕੋਲੋਂ ਕਾਨੂੰਨ ਦੇ ਵਿੱਚ ਬਦਲਾਵ ਕਰਨ ਵਾਸਤੇ ਸੁਝਾਅ ਮੰਗੇ ਗਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਨਾਲ ਨਾਲ ਕਮਲਜੀਤ ਜੀ, ਇਸ ਦੇ ਵਿੱਚ universities, law universities, law professors, law students ਦੇ ਨਾਲ ਨਾਲ ਜਨਰਲ ਪਬਲਿਕ ਕੋਲੋਂ ਵੀ ਸੁਝਾਅ ਮੰਗੇ ਗਏ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਬਦਲਾਅ ਕੀਤਾ ਜਾ ਸਕਦਾ ਹੈ ਤੇ ਸਮੇਂ ਦੀ ਲੋੜ ਦੇ ਮੁਤਾਬਕ ਅੱਜ ਦੇ ਅਨੁਸਾਰ ਕਿਹੜੇ ਕਾਨੂੰਨ ਨਵੇਂ ਇਹਦੇ ਵਿੱਚ ਪਾਏ ਜਾ ਸਕਦੇ ਨੇ।
ਠੀਕ ਹੈ ਜੀ। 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 ਠੀਕ ਹੈ ਜੀ।
ਉਸ ਦੇ ਨਾਲ ਨਾਲ Central Bureau of Investigation, ਇੰਟੈਲੀਜੈਂਸ ਬਿਊਰੋ, ਪੁਲਿਸ ਵਿੰਗ, ਪੁਲਿਸ ਦਾ ਰਿਸਰਚ ਵਿੰਗ, ਇਹਨਾਂ ਸਾਰੇ ਡਿਪਾਰਟਮੈਂਟਸ ਕੋਲੋਂ ਵੀ ਅਲੱਗ-ਅਲੱਗ ਸਮੇਂ ਦੇ ਉੱਤੇ ਸੁਝਾਅ ਮੰਗੇ ਗਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਸਾਰੇ ਸੁਝਾਵਾਂ ਨੂੰ ਇਕੱਠੇ ਕਰਕੇ ਜਿਹੜੇ ਆਪਣੀ ਕਮੇਟੀ ਬਣਾਈ ਗਈ ਸੀਗੀ ਵਾਈਸ ਚਾਂਸਲਰ ਸਾਹਿਬ ਦੇ ਦੇਖ ਰੇਖ ਦੇ ਵਿੱਚ, ਉਹਨਾਂ ਨੇ ਆਪਣੀ ਇੱਕ ਰਿਪੋਰਟ ਤਿਆਰ ਕਰਕੇ ਹੋਮ ਮਿਨਿਸਟਰੀ ਨੂੰ ਭੇਜੀ ਤੇ ਹੋਮ ਮਿਨਿਸਟਰੀ ਦੀ ਸਟੈਂਡਿੰਗ ਕਮੇਟੀ ਨੇ ਨਵੇਂ ਤਿੰਨ ਲਾਜ਼ ਇੰਟਰੋਡਿਊਸ ਕੀਤੇ ਪਾਰਲੀਮੈਂਟ ਵਿੱਚ।
ਠੀਕ ਹੈ ਜੀ। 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 ਸੋ ਕਹਿਣ ਦਾ ਭਾਵ ਹੈ ਕਿ ਜਦ ਇਹ ਨਵਾਂ ਕਾਨੂੰਨ ਬਣਾਇਆ ਗਿਆ ਤਾਂ ਉਸ ਨਵਾਂ ਕਾਨੂੰਨ ਬਣਾਉਣ ਲੱਗੇ ਦੇਸ਼ ਦੇ ਹਰ ਇੱਕ ਨਾਗਰਿਕ, ਦੇਸ਼ ਦੀ ਹਰ ਇੱਕ ਉਹ ਸੰਸਥਾ ਜਾਂ ਹਰ ਇੱਕ ਉਹ ਏਜੰਸੀ ਜਿਹੜਾ ਕਾਨੂੰਨ ਨਾਲ ਕਿਤੇ ਨਾ ਕਿਤੇ ਕਿਸੇ ਤਰੀਕੇ ਨਾਲ ਉਸ ਦੀ ਵਰਕਿੰਗ ਦਾ ਸੰਬੰਧ ਹੈ, ਸਾਰਿਆਂ ਤੋਂ ਕਮੀਆਂ ਪੇਸ਼ੀਆਂ ਪੁੱਛ ਕੇ, ਸੁਝਾਅ ਲੈ ਕੇ ਫੇਰ ਹੀ ਇਹ ਜਿਹੜਾ ਕਾਨੂੰਨਾਂ ਦੇ ਉੱਤੇ ਜਿਹੜਾ ਵਿਚਾਰ ਕਰਕੇ ਜਿਹੜਾ ਇਹ ਕਾਨੂੰਨ ਇਹ ਪਾਸ ਕੀਤਾ ਗਿਆ ਜੀ।
ਹੂੰ ਜੀ
ਇਹ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਇੱਕ ਕਮੇਟੀ ਬਣਾਈ ਗਈ, ਕਮੇਟੀ ਨੇ ਆਪਣੀ ਜਿਹੜੀ ਰਿਪੋਰਟ ਆ ਇਹ ਹੋਮ ਮਿਨਿਸਟਰੀ ਨੂੰ ਭੇਜੀ ਜੀ। ਹੋਮ ਮਿਨਿਸਟਰੀ ਨੇ ਜਿਹੜਾ ਇੱਕ ਆਪਣਾ ਇੱਕ ਡਰਾਫਟ ਜਿਹੜਾ ਇਹ ਬਿੱਲ ਤਿਆਰ ਕੀਤਾ।
ਜੀ।
ਇਹ ਡਰਾਫਟ ਬਿੱਲ ਤਿਆਰ ਕਰਕੇ ਫਿਰ ਕਦੋਂ ਇਹ ਪਾਰਲੀਮੈਂਟ ਦੇ ਵਿੱਚ ਇਹ ਇੰਟਰੋਡਿਊਸ ਕੀਤਾ ਗਿਆ, ਤਾਂ ਕਦੋਂ ਰਾਸ਼ਟਰਪਤੀ ਜਿਹੜੇ ਸਾਡੇ ਦੇਸ਼ ਦੇ ਨੇ ਉਹਨਾਂ ਨੇ ਕਦੋਂ ਇਹਨੂੰ ਆਪਣੀ ਮੋਹਰ ਲਾ ਕੇ ਇਸ ਨੂੰ ਜਿਹੜਾ ਹੈਗਾ ਐਕਸੈਂਟ ਦਿੱਤੀ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਦੇਖੋ, ਜਦੋਂ ਇਹ ਸਾਰੇ ਸੁਝਾਅ, ਸਾਰੀਆਂ reports Standing Committee of Home Affairs ਦੇ ਕੋਲ ਪਹੁੰਚ ਗਈਆਂ, ਉਹਨਾਂ ਨੇ ਬਿੱਲ ਦੀ ਡਰਾਫਟਿੰਗ ਕੀਤੀ, ਸਾਰਾ ਕੁਝ ਕੀਤਾ ਤੇ ਉਹਨਾਂ ਨੇ ਤਿੰਨ ਬਿੱਲਾਂ ਦੇ ਵਿੱਚ ਜਿਹੜਾ ਆਪਣੇ ਨਵੇਂ ਤਿੰਨ ਬਿੱਲ ਇੰਟਰੋਡਿਊਸ ਹੋਏ ਨੇ, ਆਈਪੀਸੀ ਦੀ ਜਗ੍ਹਾ ਜਿਹੜਾ ਆਇਆ ਭਾਰਤੀ ਨਿਆਂ ਸੰਹਿਤਾ, ਸੀਆਰਪੀਸੀ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ ਜਗ੍ਹਾ ਆਇਆ ਭਾਰਤੀ ਨਾਗਰਿਕ ਸੁਰੱਖਿਆ ਅਧਿਨਿਯਮ ਤੇ ਇੰਡੀਅਨ ਐਵੀਡੈਂਸ ਐਕਟ ਉਹਦੀ ਜਗ੍ਹਾ ਤੇ ਉੱਤੇ ਰਿਪਲੇਸ ਕੀਤਾ ਗਿਆ ਹੈ ਭਾਰਤੀ ਸਾਕਸ਼ਯ ਅਧਿਨਿਯਮ ਦੋ ਹਜ਼ਾਰ ਤੇਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹਨਾਂ ਬਿੱਲਾਂ ਨੂੰ ਲੋਕ ਸਭਾ ਦੇ ਵਿੱਚ ਵੀਹ ਬਾਰਾਂ ਦੋ ਹਜ਼ਾਰ ਤੇਈ ਨੂੰ ਇੰਟਰੋਡਿਊਸ ਕੀਤਾ ਅਤੇ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਰਾਜ ਸਭਾ ਦੇ ਵਿੱਚ ਪਾਰਿਤ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਹ ਬਿੱਲ ਪਾਰਿਤ ਹੋਣ ਤੋਂ ਬਾਅਦ ਫਰਵਰੀ ਦੇ ਵਿੱਚ ਪ੍ਰੈਜ਼ੀਡੈਂਟ ਸਾਹਿਬ ਨੇ ਇਹਦੇ ਉੱਤੇ ਆਪਣੇ ਹਸਤਾਖਰ ਕਰਕੇ ਬਿੱਲਾਂ ਨੂੰ ਪਾਸ ਕੀਤਾ ਅਤੇ ਰੀਸੈਂਟਲੀ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਹਦੀ ਨੋਟੀਫਿਕੇਸ਼ਨ ਅਤੇ ਸੂਚਨਾ ਜਾਰੀ ਹੋਈ ਕਿ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਜਿੰਨੇ ਵੀ ਅਪਰਾਧਿਕ ਸ਼੍ਰੇਣੀ ਦੇ ਅਪਰਾਧ ਹੋਣਗੇ, ਰਿਪੋਰਟਾਂ ਦਰਜ ਹੋਣਗੀਆਂ, ਕੰਪਲੇਂਟਸ ਹੋਣਗੀਆਂ, ਉਹ ਸਾਰੇ ਹੀ ਅਪਰਾਧ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਦਰਜ ਕੀਤੇ ਜਾਣਗੇ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ,
ਹੁਣ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਭਾਰਤੀ ਨਿਆਂ ਸੰਹਿਤਾ ਦੇ ਅੰਦਰ ਜਿਹੜੇ ਸੈਕਸ਼ਨਸ ਆਫੈਂਸ ਦੇ ਮੁਤਲਕ, ਅਪਰਾਧ ਦੇ ਮੁਤਲਕ ਦਿੱਤੇ ਗਏ ਨੇ, ਉਹਦੇ ਮੁਤਲਕ ਕੇਸ ਦਰਜ ਕੀਤਾ ਜਾਵੇਗਾ।
ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਦ ਇੱਕ ਰਿਪੋਰਟ ਜਿਹੜੀ ਹੈ ਇੱਕ ਪ੍ਰੋਪਰ ਜਿਹੜਾ ਹੈਗਾ ਚੈਨਲ ਦੇ ਥਰੂ ਹੋਮ ਮਿਨਿਸਟਰੀ ਨੂੰ ਦਿੱਤੀ ਗਈ, ਹੋਮ ਮਿਨਿਸਟਰੀ ਨੇ ਆਪਣਾ ਜਿਹੜਾ ਪੂਰਾ ਜਿਹੜਾ ਮਿਹਨਤ ਕਰਕੇ ਇੱਕ ਡਰਾਫਟ ਤਿਆਰ ਕਰਕੇ ਉਸ ਨੂੰ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ ਇੰਟਰੋਡਿਊਸ ਕੀਤਾ, ਤਾਂ ਪਾਰਲੀਮੈਂਟ ਦੇ ਵਿੱਚ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਕਾਨੂੰਨ ਪਾਸ ਹੋਏ, ਤਾਂ ਰਾਸ਼ਟਰਪਤੀ ਸਾਹਿਬ ਨੇ ਜਿਹੜੇ ਸਾਡੇ ਉਸ ਦੇ ਉੱਤੇ ਮੋਹਰ ਲਾ ਕੇ ਇਹ ਕਾਨੂੰਨਾਂ ਨੂੰ ਜਿਹੜਾ ਹੈਗਾ ਜੀ ਇਹਨਾਂ ਨੂੰ ਅਸੈਂਟ ਦੇ ਦਿੱਤੀ ਕਿ ਹਿੰਦੁਸਤਾਨ ਦੇ ਵਿੱਚ ਇਹ ਲਾਗੂ ਕੀਤੇ ਜਾ ਸਕਦੇ ਨੇ।
ਜੀ ਬਿਲਕੁਲ।
ਤਾਂ ਅਗਲੀ ਗੱਲ ਇਹ ਹੈ ਕਿ ਇਹ ਜਿਹੜੇ ਇੱਕ ਜੁਲਾਈ ਵੀਹ ਸੌ ਚੌਵੀ ਤੋਂ ਇਹ ਜਿਹੜੇ ਇਹ ਕਾਨੂੰਨ ਲਾਗੂ ਹੋਣੇ ਹਨ।
ਜੀ ਸਰ।
ਇਸ ਦੇ ਨਾਲ ਲੱਗਦਾ ਹੀ ਇੱਕ ਹੋਰ ਸਵਾਲ ਹੈ, ਬੜਾ ਮਹੱਤਵਪੂਰਨ ਇਹ ਸਵਾਲ ਹੈ ਕਿ ਨਵੇਂ ਕਾਨੂੰਨ ਆ ਗਏ ਹਨ, ਪਰ ਜਿਹੜੀਆਂ ਸਾਡੀਆਂ ਅਦਾਲਤਾਂ ਹਨ ਉਹਨਾਂ ਦੇ ਵਿੱਚ ਹਜ਼ਾਰਾਂ ਲੱਖਾਂ ਕੇਸ ਜਿਹੜੇ ਹੈ ਪਿਛਲੇ ਕਈ ਸਾਲਾਂ ਤੋਂ ਉਹ ਚੱਲਦੇ ਆ ਰਹੇ ਹਨ। ਹੁਣ ਜਦ ਇਹ ਨਵਾਂ ਕਾਨੂੰਨ ਇੰਟਰੋਡਿਊਸ ਕਰ ਦਿੱਤਾ ਗਿਆ ਹੈ, ਲਾਗੂ ਕਰ ਦਿੱਤਾ ਗਿਆ ਹੈ, ਕੀ ਉਹ ਜਿਹੜੇ ਪੁਰਾਣੇ ਕੇਸ ਹੈ ਉਹਨਾਂ ਦੇ ਉੱਤੇ ਜਿਹੜੇ ਹੈਗੇ ਆ ਨਵੇਂ ਕਾਨੂੰਨ ਲਾਗੂ ਹੋਊਗੇ ਜਾਂ ਪੁਰਾਣੇ ਕਾਨੂੰਨਾਂ ਦੇ ਹਿਸਾਬ ਨਾਲ ਚੱਲੂਗੇ? ਤਾਂ ਇਹ ਕਿਉਂ ਨਵੇਂ ਕਾਨੂੰਨ ਲੱਗੂਗੇ ਜਾਂ ਨਹੀਂ ਲੱਗੂਗੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਕਮਲਜੀਤ ਜੀ, ਇਹ ਬਹੁਤ ਹੀ ਇੱਕ ਮਹੱਤਵਪੂਰਨ ਪ੍ਰਸ਼ਨ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਆਲਰੇਡੀ ਅਦਾਲਤਾਂ ਦੇ ਵਿੱਚ ਬਹੁਤ ਸਾਰੇ ਕੇਸਿਸ ਪੁਰਾਣੇ ਕਾਨੂੰਨ ਦੇ ਤਹਿਤ ਪੈਂਡਿੰਗ ਪਏ ਹਨ।
ਹਾਂਜੀ,
ਨਵਾਂ ਕਾਨੂੰਨ ਆਉਣ ਦੇ ਤਹਿਤ ਪੁਰਾਣੇ ਕਾਨੂੰਨ ਜਾਂ ਪੁਰਾਣੇ ਕੇਸਾਂ ਦੇ ਉੱਤੇ ਕੋਈ ਇਫੈਕਟ ਨਹੀਂ ਪਊਗਾ। ਉਹ ਜਿਹੜੇ ਕੇਸ ਜਿਹੜੀਆਂ ਧਾਰਾਵਾਂ ਦੇ ਥੱਲੇ ਦਰਜ ਕੀਤੇ, ਕਿਉਂਕਿ ਇਹ ਕ੍ਰਿਮੀਨਲ ਕੇਸ ਹੈ, ਕ੍ਰਿਮੀਨਲ ਕੇਸਿਸ ਜਿਹੜੇ ਹੈਗੇ ਨੇ, ਜਿਹੜੀਆਂ ਪੁਰਾਣੀਆਂ ਧਾਰਾਵਾਂ ਦੇ ਥੱਲੇ ਦਰਜ ਕੀਤੇ ਹੋਏ ਨੇ, ਉਹਨਾਂ ਕੇਸਾਂ ਦੇ ਸੈਕਸ਼ਨਾਂ ਦੇ ਥੱਲੇ ਹੀ ਡਿਸਾਈਡ ਕੀਤੇ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਉਂਕਿ ਸਿਰਫ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜਾ ਵੀ ਸੈਕਸ਼ਨ ਦੇ ਨਵੇਂ ਕਾਨੂੰਨ ਦੇ ਥੱਲੇ ਸੈਕਸ਼ਨ ਦੇ ਥੱਲੇ ਕੇਸ ਦਰਜ ਹੋਣਗਾ, ਉਹ ਹੁਣ ਸਾਰੇ ਜਿਹੜੇ ਹੈਗੇ ਆ ਨਵੇਂ ਸੈਕਸ਼ਨ ਐਕਟ ਦੇ ਥੱਲੇ ਡਿਸਾਈਡ ਕੀਤੇ ਜਾਣਗੇ।
ਹਾਂਜੀ, ਠੀਕ ਹੈ ਜੀ। ਤੇ ਇਸ ਦੇ ਨਾਲ ਲੱਗਦਾ ਹੀ ਅਗਲਾ ਸਵਾਲ ਸਾਡਾ ਇਹ ਹੈ ਜੀ ਕਿ ਜਿਹੜਾ ਇਹ ਨਵਾਂ ਕਾਨੂੰਨ ਹੈ, ਕਿ ਜਿੱਦਾਂ ਪੁਰਾਣੇ ਕਾਨੂੰਨ ਦੇ ਵਿੱਚ ਤਕਰੀਬਨ ਪੰਜ ਸੌ ਗਿਆਰਾਂ ਧਾਰਾਵਾਂ ਸੀਗੀਆਂ ਜੀ, ਇਹ ਨਵੇਂ ਕਾਨੂੰਨ ਦੇ ਵਿੱਚ ਵੀ ਪੰਜ ਸੌ ਧਾਰਾਵਾਂ ਹੀ ਹਨ ਕਿ ਇਸ ਦੇ ਵਿੱਚ ਧਾਰਾਵਾਂ ਨੂੰ ਘੱਟ ਕੀਤਾ ਗਿਆ ਹੈ?
ਜੀ।
ਇੱਕ ਗੱਲ। ਦੂਜੀ ਗੱਲ, ਜਿਹੜੀਆਂ ਧਾਰਾਵਾਂ ਹਨ ਜਿਹੜੀਆਂ ਨਵੇਂ ਕਾਨੂੰਨ ਦੇ ਵਿੱਚ ਹਨ, ਉਹ ਜਿੱਦਾਂ ਪੁਰਾਣੇ ਕਾਨੂੰਨ ਦੇ ਵਿੱਚ ਜਿਹੜਾ ਤਿੰਨ ਸੌ ਦੋ ਜਿਹੜਾ ਸੀਗਾ ਜੀ ਉਹ ਮਰਡਰ ਦਾ ਸੀਗਾ, ਚਾਰ ਸੌ ਵੀਹ ਜਿਹੜਾ ਸੀਗਾ ਜੀ ਉਹਦਾ ਸੀਗਾ ਉਹ ਚੀਟਿੰਗ ਦਾ ਸੀਗਾ, ਕੀ ਇਹ ਨਵੇਂ ਕਾਨੂੰਨ ਦੇ ਵਿੱਚ ਵੀ ਧਾਰਾਵਾਂ ਉਹੀ ਨੰਬਰ ਉਹਨਾਂ ਸੇਮ ਰੱਖਿਆ ਗਿਆ ਹੈ ਕਿ ਉਹ ਬਦਲ ਦਿੱਤਾ ਗਿਆ ਹੈ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਦਿਓ ਜੀ।
ਨਵੇਂ ਕਾਨੂੰਨ ਦੇ ਤਹਿਤ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਸੈਕਸ਼ਨਸ ਲਗਭਗ ਡੇਢ ਸੌ ਤੋਂ ਦੋ ਸੌ ਦੇ ਵਿੱਚ ਸੈਕਸ਼ਨ ਘਟਾ ਦਿੱਤੇ ਗਏ ਨੇ।
ਠੀਕ ਹੈ ਜੀ,
ਆਈਪੀਸੀ ਦੇ ਥੱਲੇ ਪੰਜ ਸੌ ਗਿਆਰਾਂ ਸੈਕਸ਼ਨ ਹੁੰਦੇ ਸਨ, ਬਟ ਨਵੇਂ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਵਿੱਚ ਕੇਵਲ ਤੇ ਕੇਵਲ ਕਮਲਜੀਤ ਜੀ ਤਿੰਨ ਸੌ ਚੁਰੰਜਾ ਸੈਕਸ਼ਨ ਨੇ, ਯਾਨੀ ਕਿ ਡੇਢ ਸੌ ਦੇ ਕਰੀਬ ਸੈਕਸ਼ਨ ਜਿਹੜੇ ਨਵੇਂ ਐਕਟ ਦੇ ਵਿੱਚ ਘੱਟ ਨੇ।
ਠੀਕ ਹੈ ਜੀ,
ਘੱਟ ਨੇ ਮਤਲਬ ਘਟਾ ਦਿੱਤੇ ਗਏ ਜਾਂ ਜਿਹੜੇ ਉਹਨਾਂ ਦੀ ਜ਼ਰੂਰਤ ਨਹੀਂ ਸੀ ਜਾਂ ਪੁਰਾਣੇ ਜਿਹੜੇ ਸੈਕਸ਼ਨਸ ਨੂੰ ਕੰਸਾਈਜ਼ ਕਰ ਦਿੱਤਾ ਗਿਆ।
ਠੀਕ ਹੈ ਜੀ।
ਦੂਜੀ ਗੱਲ, ਕਿਉਂਕਿ ਪੁਰਾਣੇ ਸੈਕਸ਼ਨਸ ਦੇ ਵਿੱਚ, ਪੁਰਾਣੇ ਆਈਪੀਸੀ ਦੇ ਵਿੱਚ ਜਿਹੜਾ ਸੀਗਾ ਸੈਕਸ਼ਨ, ਆਪਣੇ ਆਫੈਂਸਿਸ ਨੂੰ ਕਈ ਧਾਰਾਵਾਂ ਦੇ ਵਿੱਚ, ਕਈ ਆਪਣੇ ਸੈਕਸ਼ਨ ਦੇ ਵਿੱਚ ਐਕਸਪਲੇਨ ਕੀਤਾ ਗਿਆ ਸੀ, ਉਹ ਸਾਰੇ ਸੈਕਸ਼ਨਸ ਘਟਾ ਦਿੱਤੇ ਗਏ ਨੇ। ਇਸ ਕਰਕੇ ਹੁਣ ਉਹ ਪੁਰਾਣੇ ਸੈਕਸ਼ਨਸ ਜਿਹੜੇ ਸੀਗੇ, ਜਿੱਦਾਂ ਤੁਸੀਂ ਮਰਡਰ ਦੀ ਗੱਲ ਕੀਤੀ ਹੈ, ਮਰਡਰ ਦੇ ਵਿੱਚ ਆਪਣਾ ਤਿੰਨ ਸੌ ਦੋ ਪਨਿਸ਼ਮੈਂਟ ਆਫ ਮਰਡਰ ਹੁੰਦੀ ਹੈ।
ਹਾਂਜੀ ਹਾਂਜੀ।
ਹੁਣ ਨਵੇਂ ਐਕਟ ਦੇ ਥੱਲੇ ਇੱਕ ਸੌ ਤਿੰਨ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਪਨਿਸ਼ਮੈਂਟ ਆਫ ਮਰਡਰ ਹੈ।
ਠੀਕ ਹੈ ਜੀ।
ਤਿੰਨ ਸੌ ਦੇ ਵਿੱਚ ਮਰਡਰ ਡਿਫਾਈਨ ਕੀਤਾ ਗਿਆ ਸੀਗਾ ਤਿੰਨ ਸੌ ਆਈਪੀਸੀ ਦੇ ਵਿੱਚ, ਇਹਦੇ ਵਿੱਚ ਇੱਕ ਸੌ ਇੱਕ ਬੀਐਨਐਸ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਮਰਡਰ ਡਿਫਾਈਨ ਕੀਤਾ ਗਿਆ।
ਠੀਕ ਹੈ। ਠੀਕ ਹੈ।
ਇਸ ਕਰਕੇ ਜਿਹੜੇ ਆਈਪੀਸੀ ਦੇ ਪੁਰਾਣੇ ਸੈਕਸ਼ਨ ਸੀਗੇ, ਉਹਨਾਂ ਦਾ ਨੰਬਰ ਜਿਹੜਾ ਸੈਕਸ਼ਨ ਦਾ ਜੇ ਅਸੀਂ ਨੰਬਰ ਦੇ ਤੌਰ ਤੇ ਕਹੀਏ ਤਾਂ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਉਹ ਅਲੱਗ ਨੇ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਹੁਣ ਸਾਨੂੰ ਵੀ ਉਹਨਾਂ ਨਵੇਂ ਸੈਕਸ਼ਨਸ ਦੇ ਮੁਤਾਬਕ ਉਹੀ ਨੰਬਰ ਯਾਦ ਕਰਨਾ ਪੈਣਾ।
ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਜਦ ਨਵਾਂ ਕਾਨੂੰਨ ਬਣਾਇਆ ਗਿਆ ਤਾਂ ਇਸ ਨੂੰ ਪੂਰਨ ਤੌਰ ਤਰੀਕੇ ਤੋਂ ਇੱਕ ਨਵਾਂ ਰੂਪ ਦਿੱਤਾ ਗਿਆ ਹੈ। ਤਾਂ ਨਵਾਂ ਰੂਪ ਵੀ ਇਸ ਕਰਕੇ ਦਿੱਤਾ ਗਿਆ ਹੈ ਕਿ ਜੋ ਪੁਰਾਣੇ ਕਾਨੂੰਨ ਦੇ ਵਿੱਚ ਕੁਝ ਇਹੋ ਜਿਹੇ ਜਿਹੜੀਆਂ ਧਾਰਾਵਾਂ ਸਨ ਜਿਨ੍ਹਾਂ ਦੀ ਹੁਣ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਜਾਂ ਹੁਣ ਜਿੱਦਾਂ ਸਮੇਂ ਦੇ ਮੁਤਾਬਕ ਹਰ ਚੀਜ਼ ਬਦਲਦੀ ਹੈ ਤਾਂ ਕਾਨੂੰਨ ਵੀ ਬਦਲਦਾ ਹੈ, ਤਾਂ ਜਿਹੜਾ ਇਹ ਕਾਨੂੰਨ ਹੈ ਭਾਰਤੀ ਨਿਆਂ ਸੰਹਿਤਾ, ਅੱਜ ਦੇ ਸਮੇਂ ਦੀ ਲੋੜ ਮੁਤਾਬਕ ਉਸ ਨੂੰ ਪ੍ਰੀਸਾਈਜ਼ ਕਰਕੇ ਜਿਹੜਾ ਹੈ ਬਣਾਇਆ ਗਿਆ ਹੈ ਤਾਂ ਇਸ ਦੇ ਨਾਲ ਲੱਗਦਾ ਇਹ ਸਵਾਲ ਹੈ ਕਿ ਆਪਾਂ ਕਹਿੰਦੇ ਜੀ ਨਵਾਂ ਕਾਨੂੰਨ, ਇਸ ਕਾਨੂੰਨ ਦੇ ਵਿੱਚ ਕੁਝ ਨਵੀਆਂ ਧਾਰਾਵਾਂ ਵੀ ਜੋੜੀਆਂ ਗਈਆਂ ਹਨ ਕਿ ਜਿਹੜੀਆਂ ਪਹਿਲੇ ਕਾਨੂੰਨ ਦੇ ਵਿੱਚ ਨਹੀਂ ਸਨ, ਉਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਜੀ। ਬਿਲਕੁਲ ਠੀਕ ਗੱਲ ਹੈ। ਜੇ ਅਸੀਂ ਇਹਨੂੰ ਨਵਾਂ ਕਾਨੂੰਨ ਕਹਿ ਰਹੇ ਹਾਂ ਤੇ ਇਹਦੇ ਵਿੱਚ ਬਹੁਤ ਸਾਰੇ ਸੈਕਸ਼ਨਸ, ਬਹੁਤ ਸਾਰੇ ਸ਼ਬਦ ਨਵੇਂ ਜੋੜੇ ਗਏ ਨੇ ਜੋ ਅੱਜ ਦੇ ਹਾਲਾਤਾਂ ਦੇ ਮੁਤਾਬਕ ਅੱਜ ਦੇ ਸਮੇਂ ਦੀ ਮੰਗ ਨੇ।
ਠੀਕ ਹੈ ਜੀ।
ਬੇਸਿਕ ਜੇ ਅਸੀਂ ਇਸ ਚੀਜ਼ ਦਾ ਅਧਿਐਨ ਕਰੀਏ, ਆਪਸ ਦੇ ਵਿੱਚ ਅਸੀਂ ਡਿਸਕਸ਼ਨ ਕਰੀਏ, ਜਿੰਨੇ ਵੀ ਪੁਰਾਣੇ ਡੈਫੀਨੇਸ਼ਨਸ ਆਈਪੀਸੀ ਦੇ ਤਹਿਤ ਹਨ, ਮਰਡਰ ਦੀ ਹੋਈ, ਥੈਫਟ ਦੀ ਹੋਈ, ਰੋਬਰੀ ਦੀ ਹੋਈ, ਡਕੈਤੀ ਦੀ ਹੋਈ, ਹੋਰ ਕਿਸੇ ਵੀ ਅਪਰਾਧ ਦੀ ਹੋਈ, ਉਹਨਾਂ ਦੇ ਬੇਸਿਕ ਇਨਗਰੀਡੀਐਂਟਸ ਨੂੰ ਨਵੇਂ ਐਕਟ ਦੇ ਵਿੱਚ ਨਹੀਂ ਛੇੜਿਆ ਗਿਆ।
ਹਾਂਜੀ, ਹਾਂਜੀ, ਠੀਕ ਹੈ ਜੀ ਠੀਕ ਹੈ ਜੀ।
ਬੇਸਿਕ ਇਨਗਰੀਡੀਐਂਟ ਕਿਸੇ ਵੀ ਸੈਕਸ਼ਨ ਦੇ ਲਗਭਗ ਉਹੀ ਰੱਖੇ ਗਏ।
ਠੀਕ ਹੈ ਜੀ।
ਬਟ ਇਹਦੇ ਨਾਲ ਨਾਲ ਹੁਣ ਕਈ ਨਵੇਂ ਸੈਕਸ਼ਨ, ਨਵੇਂ ਸ਼ਬਦ, ਇਸ ਪ੍ਰਣਾਲੀ ਦੇ ਵਿੱਚ, ਇਸ ਐਕਟ ਦੇ ਵਿੱਚ ਜੋੜੇ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਭ ਤੋਂ ਮਹੱਤਵਪੂਰਨ, ਜਿੱਦਾਂ ਅੱਜ ਕੱਲ ਦੇ ਸਮੇਂ ਹੈ ਮੌਬ ਮੌਬ ਲਿੰਚਿੰਗ ਦੀ ਗੱਲ ਚੱਲ ਰਹੀ ਹੈ, ਕਿ ਭੀੜ ਦੁਆਰਾ ਕੀਤਾ ਗਈ ਵਾਰਦਾਤ, ਅਪਰਾਧ, ਉਹ ਪੁਰਾਣੇ ਆਈਪੀਸੀ ਦੇ ਵਿੱਚ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਇੱਕ ਨਵਾਂ ਸੈਕਸ਼ਨ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਇੱਕ ਸੌ ਤਿੰਨ ਕਲੌਜ਼ ਦੋ ਦੇ ਵਿੱਚ ਜੋੜਿਆ ਗਿਆ ਹੈ।
ਠੀਕ ਹੈ ਜੀ।
ਜਿਸ ਦੇ ਤਹਿਤ ਪੰਜ ਜਾਂ ਪੰਜ ਤੋਂ ਜ਼ਿਆਦਾ ਬੰਦੇ ਕਿਸੇ ਵਿਅਕਤੀ ਦੇ ਉੱਤੇ ਉਹਨੂੰ ਮਰਡਰ ਕਰਦੇ ਆ ਜਾਂ ਉਹਨੂੰ ਇੰਜਰਡ ਕਰਦੇ ਆ, ਜਸਟ ਕਿਸ ਬੇਸ ਦੇ ਉੱਤੇ?
ਠੀਕ ਹੈ ਜੀ।
ਉਹਦੇ ਕਾਸਟ ਦੇ ਉੱਤੇ, ਉਹਦੇ ਰਿਲੀਜਨ ਦੇ ਉੱਤੇ, ਉਹਦੀ ਲੈਂਗੁਏਜ ਦੇ ਉੱਤੇ, ਸੈਕਸ ਦੇ ਉੱਤੇ, ਉਹਦੀ ਬੋਲੀ ਦੇ ਉੱਤੇ, ਕਿਸੇ ਵੀ ਇੱਕ ਸੋਸ਼ਲ ਅਪਰਾਧ ਦੇ ਉੱਤੇ ਕਿਸੇ ਉਹ ਪੰਜ ਜਾਂ ਪੰਜ ਤੋਂ ਜ਼ਿਆਦਾ ਬੰਦੇ ਉਸ ਬੰਦੇ ਦੇ ਉੱਤੇ ਹਮਲਾ ਕਰਦੇ ਨੇ, ਉਹਨੂੰ ਜ਼ਖਮੀ ਕਰਦੇ ਆ ਜਾਂ ਉਹਦਾ ਪ੍ਰਾਣ ਲੈਂਦੇ ਨੇ, ਜਾਨ ਕੱਢ ਲੈਂਦੇ ਨੇ, ਤਾਂ ਇੱਕ ਸੌ ਤਿੰਨ ਕਲੌਜ਼ ਦੋ ਦੇ ਥੱਲੇ ਉਹਨੂੰ ਮੌਬ ਲਿੰਚਿੰਗ ਦੇ ਤਹਿਤ ਰੱਖਿਆ ਗਿਆ ਹੈ, ਜਦ ਕਿ ਆਹ ਸੈਕਸ਼ਨ ਪੁਰਾਣੇ ਆਈਪੀਸੀ 'ਚ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੁਰਾਣੇ ਆਈਪੀਸੀ ਦੇ ਵਿੱਚ ਜਿੱਦਾਂ ਇੱਕ ਸੌ ਉਣੰਜਾ ਸੈਕਸ਼ਨ ਹੁੰਦਾ ਸੀਗਾ, ਉਹਦੇ ਵਿੱਚ ਆਹ ਸੀਗਾ ਕਿ ਜੇ ਉਹ ਲਗਭਗ ਇਹਨਾਂ ਰਲਦਾ ਸੀਗਾ ਸੈਕਸ਼ਨ ਜਿਹੜਾ, ਪਰ ਉਹਦਾ ਸੀਗਾ ਕਿ ਉਹ ਇੰਡੀਪੈਂਡੈਂਟਲੀ ਜਿਹੜੇ ਕਿਤੇ ਉਹ ਸੈਕਸ਼ਨ ਨਹੀਂ ਲਾਗੂ ਹੁੰਦਾ ਸੀਗਾ।
ਤੇ ਇਹ ਬਿਲਕੁਲ ਠੀਕ ਹੈ, ਉਹ ਇੰਡੀਪੈਂਡੈਂਟ ਸੈਕਸ਼ਨ ਨਹੀਂ ਸੀ, ਉਹਦੇ ਨਾਲ ਦੂਜੇ ਸੈਕਸ਼ਨ ਦੇ ਨਾਲ ਕੋਲੈਬੋਰੇਸ਼ਨ ਦੇ ਨਾਲ ਜਾਂ ਚੌਂਤੀ ਲੱਗਦਾ ਸੀ ਜਾਂ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਵੀਹ ਵੀ ਤਹਿਤ।
ਤੇ ਹਾਂਜੀ, ਨਹੀਂ, ਹਾਂਜੀ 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 ਇੱਕ ਜਿਹੜਾ ਸਪੈਸ਼ਲ ਨਵੀਂ ਧਾਰਾ ਇਹ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਕਿ ਜਦ ਵੀ ਕੋਈ ਜਿਹੜੀ ਮੌਬ ਲਿੰਚਿੰਗ ਹੋਊਗੀ ਜਾਂ ਜਿੱਦਾਂ ਤੁਸੀਂ ਦੱਸਿਆ ਕਿ ਭੀੜ ਇਕੱਠੀ ਹੋ ਕੇ ਕੋਈ ਵਾਰਦਾਤ ਕਰਦੀ ਹੈ, ਤਾਂ ਉਸ ਦੇ ਲਈ ਇੱਕ ਸਪੈਸ਼ਲ ਜਿਹੜਾ ਹੈ ਜਿਹੜੀ ਕਾਨੂੰਨ ਦੇ ਵਿੱਚ ਇੱਕ ਧਾਰਾ ਬਣਾ ਦਿੱਤੀ ਗਈ ਹੈ।
ਉਹ ਹੁਣ ਇਹਨੂੰ ਇੱਕ ਅਲੱਗ ਡਿਫਾਈਨ ਕਰਕੇ ਸਪੈਸ਼ਲ ਨਵੀਂ ਧਾਰਾ ਧਾਰਾ ਦਾ ਪ੍ਰਾਵਧਾਨ ਦੇ ਦਿੱਤਾ ਗਿਆ, ਜਿਸ ਦੇ ਵਿੱਚ ਮੈਕਸਿਮਮ ਸੱਤ ਸਾਲ ਦੀ ਸਜ਼ਾ ਤੇ ਫਾਈਨ ਦਾ ਪ੍ਰਾਵਧਾਨ ਦਿੱਤਾ
ਠੀਕ ਹੈ ਜੀ। ਠੀਕ ਹੈ ਜੀ। ਇਹ ਤੁਸੀਂ ਗੱਲ ਕੀਤੀ ਸੀਗੀ ਕਿ ਜਿਹੜਾ ਨਵਾਂ ਕਾਨੂੰਨ ਹੈ ਉਸ ਦੇ ਵਿੱਚ ਕੁਝ ਨਵੇਂ ਸ਼ਬਦ ਵੀ ਲਿਆਂਦੇ ਗਏ ਹਨ।
ਜੀ।
ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਹੋਰ ਵਾਧਾ ਕਰੋ ਕਿ ਇਹ ਕਿਹੜੇ ਨਵੇਂ ਸ਼ਬਦ ਹਨ ਜਿਹੜੇ ਇਸ ਕਾਨੂੰਨ ਦੇ ਵਿੱਚ ਲਿਆਂਦੇ ਗਏ ਹਨ, ਤਾਂ ਇਹ ਸ਼ਬਦਾਂ ਦੀ ਜ਼ਰੂਰਤ ਕਿਉਂ ਪਈ ਜੀ?
ਦੇਖੋ, ਇੱਕ ਤਾਂ ਇਹਦੇ ਵਿੱਚ ਮੇਨਲੀ ਲਿਆਂਦਾ ਗਿਆ ਕਮਿਊਨਿਟੀ ਸਰਵਿਸ, ਬਹੁਤ ਹੀ ਇੰਪੋਰਟੈਂਟ ਤੇ ਬਹੁਤ ਹੀ ਜ਼ਿਆਦਾ ਜ਼ਰੂਰਤ ਇਸ ਸ਼ਬਦ ਦੀ ਜਾਂ ਇਸ ਇਸ ਤਰ੍ਹਾਂ ਦੀ ਸਜ਼ਾ ਦੀ ਸੀ।
ਠੀਕ ਹੈ ਜੀ।
ਸਜ਼ਾ ਇਸ ਕਰਕੇ ਕਹਿੰਦੇ ਆ ਕਿਉਂਕਿ ਕੁਝ ਅਪਰਾਧ ਬਹੁਤ ਨਿਮਨ ਸ਼੍ਰੇਣੀ ਦੇ ਅਪਰਾਧ ਹੁੰਦੇ ਨੇ।
ਠੀਕ ਹੈ ਜੀ।
ਜੇ ਜੇ ਛੇ ਅਪਰਾਧਾਂ ਨੂੰ ਨਿਮਨ ਸ਼੍ਰੇਣੀ ਦੇ ਅਪਰਾਧ 'ਚ ਲਿਖਿਆ ਗਿਆ ਹੈ, ਜਿੱਦਾਂ ਕੋਈ ਹਜ਼ਾਰ ਦੋ ਹਜ਼ਾਰ ਰੁਪਏ ਦੀ ਚੋਰੀ ਕਰਦਾ ਫੜਿਆ ਗਿਆ, ਕੋਈ ਡਰੰਕਰਡ ਪਰਸਨ, ਕੋਈ ਬੰਦਾ ਸ਼ਰਾਬ ਪੀ ਕੇ ਸੜਕ ਦੇ ਉੱਤੇ ਰੌਲਾ ਪਾਉਂਦਾ ਹੈ, ਉਤਪਾਦ ਮਚਾਉਂਦਾ ਹੈ, ਇਹਨਾਂ ਅਪਰਾਧਾਂ ਨੂੰ ਬਹੁਤ ਉੱਚੀ ਹਾਈ ਸ਼੍ਰੇਣੀ ਦੇ ਵਿੱਚ ਨਹੀਂ ਰੱਖਿਆ ਗਿਆ ਤੇ ਇਹਨਾਂ ਨੂੰ ਨਿਮਨ ਸ਼੍ਰੇਣੀ ਦੇ ਵਿੱਚ ਰੱਖਣ ਕਰਕੇ ਇਹਨਾਂ ਨੂੰ ਛੋਟੀ ਅਪਰਾਧਿਕ ਸ਼੍ਰੇਣੀ ਦੇ ਵਿੱਚ ਰੱਖਿਆ ਤੇ ਉਹਦੇ ਵਾਸਤੇ ਸਜ਼ਾ ਦਾ ਪ੍ਰਾਵਧਾਨ ਦੇ ਤੌਰ ਤੇ ਕਮਿਊਨਿਟੀ ਸਰਵਿਸ ਵਰਡ ਇੰਟਰੋਡਿਊਸ ਕੀਤਾ ਹੋਇਆ, ਜਿਹਦੇ ਤਹਿਤ ਉਹਨੂੰ ਕਮਿਊਨਿਟੀ ਦੀ ਸਰਵਿਸ ਕਰਨ ਦੀ ਵਾਸਤੇ ਕਿਹਾ ਜਾਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੌ ਪੌਦੇ ਲਾ ਦਿਓ, ਦਸ ਪੌਦੇ ਲਾ ਦਿਓ, as per the discretion of the honourable ਜੱਜ, ਜੋ ਉਹਨਾਂ ਨੂੰ ਠੀਕ ਲੱਗੇਗਾ ਉਹਦੇ ਮੁਤਾਬਿਕ ਕਮਿਊਨਿਟੀ ਦੀ ਸਰਵਿਸ ਦੇ ਤਹਿਤ, ਤਾਂ ਕਿ ਉਹਦੇ ਨੇਚਰ ਦੇ ਵਿੱਚ, ਉਹਦੇ ਸੁਭਾਅ ਦੇ ਵਿੱਚ ਇੱਕ ਬਦਲਾਵ ਲਿਆਂਦਾ ਜਾ ਸਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬੰਦੇ ਨੂੰ ਜੇ ਕੋਈ ਅਪਰਾਧ ਛੋਟਾ ਮੋਟਾ ਕਰਦਾ ਤੇ ਉਹਨੂੰ ਇੱਕ ਤਰੀਕੇ ਦੇ ਨਾਲ ਮੇਨ ਸਟ੍ਰੀਮ ਦੇ ਵਿੱਚ ਜੋੜਿਆ ਜਾ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਕਮਿਊਨਿਟੀ ਸਰਵਿਸ ਇੱਕ ਜਿਹੜਾ ਖਾਸ ਤੌਰ ਤੇ ਜਿਹੜਾ ਸ਼ਬਦ ਵਰਤਿਆ ਗਿਆ ਹੈ। ਹੁਣ ਜਿਹੜੀ ਕਮਿਊਨਿਟੀ ਸਰਵਿਸ ਹੈ ਇਸ ਕਾਨੂੰਨ ਦੇ ਵਿੱਚ ਉਹਦੀ ਕੋਈ ਖਾਸ ਧਾਰਾ ਹੈ ਜਾਂ ਜਿੱਥੇ ਕੋਈ ਅਪਰਾਧ ਹੈ, ਜਿੱਦਾਂ ਤੁਸੀਂ ਦੱਸਿਆ ਜਿਹਨੂੰ ਆਪਾਂ ਪੈਟੀ ਆਫੈਂਸਿਸ ਕਹਿ ਲੈਂਦੇ ਹਾਂ ਜਾਂ ਛੋਟਾ ਅਪਰਾਧ ਹੈ ਜਿਸ ਦੀ ਉਹ ਜਿਹੜਾ ਇੰਨਾ ਗ੍ਰੀਵੀਅਸ ਨਹੀਂ ਹੈ, ਉਸ ਦੀ ਸਜ਼ਾ ਦੇ ਵਿੱਚ ਜਿਹੜਾ ਹੈ ਕਮਿਊਨਿਟੀ ਸਰਵਿਸ ਦਾ ਜਿਹੜਾ ਪ੍ਰਾਵਧਾਨ ਕੀਤਾ ਗਿਆ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਹੋਰ ਦਿਓ ਜੀ।
ਕਮਿਊਨਿਟੀ ਸਰਵਿਸ ਦੇ ਤਹਿਤ ਜਿਹੜੀ ਗੱਲ ਕੀਤੀ ਗਈ ਹੈ, ਉਹ ਪ੍ਰਾਵਧਾਨ ਹੀ ਜੋੜਿਆ ਗਿਆ ਹੈ ਪਿਟੀ ਆਫੈਂਸਿਸ ਦੇ ਰਿਗਾਰਡਿੰਗ ਕਿ ਉਹਨਾਂ ਨੂੰ ਕਮਿਊਨਿਟੀ ਸਰਵਿਸ ਦੇ ਤਹਿਤ ਸਜ਼ਾ ਜਾਂ ਉਹਨਾਂ ਨੂੰ ਉਸ ਮੁਤਲਕ ਅੱਗੇ ਸਮਾਜ ਦੇ ਨਾਲ ਜੋੜਨ ਵਾਸਤੇ ਇੱਕ ਤਰੀਕਾ ਅਪਣਾਇਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਹੋਰ ਅਸੀਂ ਸਮਾਜ ਦੇ ਵਿੱਚ ਕਈ ਵਾਰ ਅਖਬਾਰਾਂ 'ਚ ਵੀ ਪੜ੍ਹਦੇ ਹਾਂ, ਇੱਕ ਬੜਾ ਸੰਜੀਦਾ ਕਈ ਵਾਰ ਮਸਲਾ ਇਹ ਪੇਸ਼ ਹੋ ਜਾਂਦਾ ਹੈ, ਜਾਂ ਸਾਡੇ ਸਾਰਿਆਂ ਦੇ ਇਸ ਗੱਲ ਨਾਲ ਜਿਹੜੇ ਇਮੋਸ਼ਨਸ ਵੀ ਜੁੜੇ ਹੁੰਦੇ ਹਨ ਕਿ ਜਿਹੜਾ ਹੁਣ ਤੱਕ ਦਾ ਜਿਹੜਾ ਸਾਡਾ ਕਾਨੂੰਨ ਹੈ ਉਹ ਕਹਿੰਦਾ ਹੈ ਕਿ ਜਦ ਕੋਈ ਬੱਚਾ ਅਪਰਾਧ ਕਰਦਾ ਹੈ ਤਾਂ ਉਸ ਨੂੰ ਜਿਹੜਾ ਹੈਗਾ ਐਜ਼ ਐਨ ਅਡਲਟ, ਮਤਲਬ ਜਿਹੜਾ ਹੈਗਾ ਕਿ ਉਹ ਸਿਆਣਿਆਂ ਵਾਂਗੂ ਨਹੀਂ ਟਰੀਟ ਕਰਨਾ, ਉਹਨੂੰ ਬੱਚੇ ਵਾਂਗੂ ਹੀ ਕਰਨਾ, ਚਾਹੇ ਉਹ ਤਿੰਨ ਸੌ ਦੋ ਦਾ ਵੀ ਉਹ ਜਿਹੜਾ ਉਹ ਮਰਡਰ ਦਾ ਵੀ ਉਹਨੇ ਅਫੈਂਸ ਜਿਹੜਾ ਉਹ ਕੀਤਾ ਹੋਵੇ। ਕੀ ਇਸ ਨਵੇਂ ਕਾਨੂੰਨ ਦੇ ਵਿੱਚ ਕੁਝ ਉਸ ਸੰਬੰਧੀ ਜਿਹੜੇ ਬਦਲਾਵ ਕੀਤੇ ਗਏ ਹਨ? ਕਿਉਂਕਿ ਅਸੀਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਇੰਨਾ ਸੰਗੀਨ ਜੁਰਮ ਕੀਤਾ ਗਿਆ ਹੁੰਦਾ ਹੈ ਤਾਂ ਸਮਾਜ ਵਿੱਚ ਲੋਕਾਂ ਦੀ ਇਹ ਧਾਰਨਾ ਹੁੰਦੀ ਹੈ ਕਿ ਇਸ ਬੱਚੇ ਨੂੰ ਜਿਹੜਾ ਹੈਗਾ ਕਿ ਕਾਨੂੰਨ ਸਾਹਮਣੇ ਬੱਚੇ ਵਾਂਗੂ ਨਾ ਟਰੀਟ ਕੀਤਾ ਜਾਵੇ, ਇਸ ਨੂੰ ਜਿਹੜਾ ਹੈ ਐਜ਼ ਐਨ ਅਡਲਟ ਟਰੀਟ ਕੀਤਾ ਜਾਵੇ, ਕਿਉਂਕਿ ਇਸ ਬੱਚੇ ਨੂੰ ਇਸ ਗੱਲ ਦੀ ਸਮਝ ਸੀਗੀ ਕਿ ਉਹ ਕੀ ਵਾਰਦਾਤ ਇਹ ਕਰ ਰਿਹਾ ਹੈ। ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਨਵੇਂ ਕਾਨੂੰਨ ਦੇ ਸੰਬੰਧ ਵਿੱਚ ਜਾਣਕਾਰੀ ਦਿਓ ਜੀ।
ਕਮਲਜੀਤ ਜੀ, ਇਹਦੇ ਵਿੱਚ ਇਸ ਤਰ੍ਹਾਂ ਹੈ, ਜੇ ਆਪਾਂ ਆਈਪੀਸੀ ਨੂੰ ਦੇਖੀਏ, ਆਈਪੀਸੀ ਦੇ ਸਜ਼ਾ ਦਾ ਪ੍ਰਾਵਧਾਨ ਜਾਂ ਸੈਕਸ਼ਨਸ ਦਾ ਪ੍ਰਾਵਧਾਨ ਹੁੰਦਾ ਸੀਗਾ ਏਜ ਬੇਸਡ।
ਹਾਂਜੀ, ਠੀਕ ਹੈ ਜੀ।
ਆਫੈਂਸ ਕਰਨ ਵਾਲੇ ਵਿਅਕਤੀ ਦੀ ਏਜ ਨੂੰ ਮੁਤਲਕ ਰੱਖਦੇ ਹੋਏ ਉਹਨੂੰ ਸਜ਼ਾ ਦਾ ਨਿਰਧਾਰਨ, ਉਹਦੇ ਉੱਤੇ ਮੁਕੱਦਮਾ ਚਲਾਉਣ ਦਾ ਤਰੀਕਾ। ਕਿਉਂਕਿ ਅੱਛਾ, ਇਹ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਵਿੱਚ ਮਾਈਨਰ ਸ਼ਬਦ ਨੂੰ ਡਿਲੀਟ ਕਰ ਦਿੱਤਾ ਗਿਆ ਹੈ।
ਠੀਕ ਹੈ ਜੀ।
ਉਹਦੇ ਵਿੱਚ ਹੁਣ ਮਾਈਨਰ ਦੀ ਜਗ੍ਹਾ ਜਿਹੜਾ ਵੀ ਅਠਾਰਾਂ ਸਾਲ ਤੋਂ ਘੱਟ ਹੋਏਗਾ ਉਹਦੇ ਵਾਸਤੇ ਮਾਈਨਰ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ ਜਾਏਗਾ, ਉਹਦੇ ਵਾਸਤੇ ਚਾਈਲਡ ਦਾ ਇਸਤੇਮਾਲ ਕੀਤਾ ਜਾਏਗਾ।
ਠੀਕ ਹੈ ਜੀ।
ਇਸ ਕਰਕੇ ਹੁਣ ਕੋਈ ਵੀ ਚਾਈਲਡ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਕੋਈ ਵੀ ਚਾਈਲਡ ਇੱਕ ਪ੍ਰਾਵਧਾਨ ਦੇ ਵਿੱਚ ਇਹਨਾਂ ਨੇ ਇਹਦੇ ਵਿੱਚ ਰੱਖਿਆ। ਕਿਉਂਕਿ ਇੱਕ ਅੱਛਾ, ਇਹ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਦੱਸ ਦਵਾਂ ਆਪਣੇ ਦਰਸ਼ਕਾਂ ਨੂੰ ਕਿ ਭਾਰਤੀ ਨਿਆਂ ਸੰਹਿਤਾ ਦਾ ਜਿਹੜਾ ਮੁੱਖ ਉਦੇਸ਼ ਹੈ, ਮਹਿਲਾਵਾਂ ਤੇ ਬੱਚਿਆਂ ਨੂੰ ਹੀ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ ਹੈ।
ਹਾਂਜੀ,
ਜੇ ਅਸੀਂ ਕਹੀਏ ਕਿ ਆਹ ਵਾਲਾ ਜਿਹੜਾ ਨਵਾਂ ਐਕਟ ਹੈ ਮਹਿਲਾਵਾਂ ਦੇ ਹੱਕ ਦੇ ਵਿੱਚ ਹੈ, ਮਹਿਲਾਵਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ ਹੈ, ਤਾਂ ਇਹ ਗਲਤ ਨਹੀਂ ਹੋਏਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸਭ ਤੋਂ ਇੰਪੋਰਟੈਂਟ ਸੈਕਸ਼ਨ ਇਹਦੇ ਵਿੱਚ ਇੰਟਰੋਡਿਊਸ ਕੀਤਾ ਗਿਆ ਹੈ ਜਿਹਦੇ ਵਿੱਚ ਆਫੈਂਸ ਕਰਨ ਵਾਲੇ ਦੀ ਏਜ ਨਹੀਂ ਦੇਖੀ ਜਾਏਗੀ, ਉਹਦੇ ਮੁਕੱਦਮਾ ਚਲਾਉਣ ਲੱਗੇ, ਉਹਦੀ ਸਜ਼ਾ ਨਿਰਧਾਰਨ ਕਰਨ ਲੱਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਸੈਕਸ਼ਨ ਹੈ ਗੈਂਗ ਰੇਪ ਵਿਦ ਮਾਈਨਰ।
ਠੀਕ ਹੈ ਜੀ।
ਜੇ ਕੋਈ ਕਿਸੇ ਨਾਬਾਲਿਗ ਲੜਕੀ ਦੇ ਨਾਲ ਗੈਂਗ ਰੇਪ ਕਰਦਾ ਹੈ ਤੇ ਉਸ ਗੈਂਗ ਰੇਪ ਦੇ ਵਿੱਚ ਗੈਂਗ ਰੇਪ ਦਾ ਮੈਂਬਰ ਕੋਈ ਬੱਚਾ ਹੈ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹਨੂੰ ਬੱਚੇ ਦੇ ਤਹਿਤ ਟਰੀਟ ਨਹੀਂ ਕੀਤਾ ਜਾਏਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਬਾਕੀ ਬੰਦਿਆਂ ਦੇ ਉੱਤੇ ਕੇਸ ਟ੍ਰਾਇਲ ਚੱਲਦਾ ਹੋਵੇ, ਉਸੇ ਟ੍ਰਾਇਲ ਦੇ ਵਿੱਚ ਕੇਸ ਚੱਲੇਗਾ ਤੇ ਜੋ ਸਜ਼ਾ ਦਾ ਨਿਰਧਾਰਨ ਕੀਤਾ ਗਿਆ ਵਾ ਇਹਦੇ ਵਿੱਚ ਮੈਕਸਿਮਮ ਲਾਈਫ ਟਾਈਮ ਦੀ ਸਜ਼ਾ ਦਾ ਇੰਟਰੋਡਿਊਸ ਕੀਤੀ ਗਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇੱਥੇ ਮੈਂ ਇੱਕ ਵਾਰ ਗੱਲ ਹੋਰ ਐਡ ਕਰਨਾ ਚਾਹੂੰਗਾ, ਤੇ ਇਹਦੇ ਵਿੱਚ ਲਾਈਫ ਟਾਈਮ ਦਾ ਮਤਲਬ ਹੈ ਟਿਲ ਨੈਚੁਰਲ ਡੈਥ।
ਠੀਕ ਹੈ ਜੀ।
ਤੇ ਉਸ ਬੱਚੇ ਦੇ ਉੱਤੇ ਵੀ ਉਹੀ ਅਪਰਾਧ ਉਸੇ ਸ਼੍ਰੇਣੀ ਦੇ ਵਿੱਚ ਚੱਲੇਗਾ, ਟ੍ਰਾਇਲ ਵੀ ਉਦਾਂ ਹੀ ਚੱਲੇਗਾ ਜਿੱਦਾਂ ਬਾਕੀ ਮੇਜਰ ਬੰਦਿਆਂ ਦੇ ਉੱਤੇ ਚੱਲ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਜਿਹੜਾ ਇਹ ਕਾਨੂੰਨ ਹੈ ਨਵਾਂ ਬਣਾਇਆ ਗਿਆ, ਇਹਦੇ ਵਿੱਚ ਖਾਸ ਤੌਰ ਤੇ ਜਿਹੜੇ ਜੁਰਮ ਹਨ ਬੱਚਿਆਂ ਅਤੇ ਜਿਹੜੇ ਔਰਤਾਂ ਦੇ ਜਿਹੜੇ ਖਿਲਾਫ ਹੁੰਦੇ ਹਨ, ਉਹਨਾਂ ਦਾ ਇੱਕ ਖਾਸ ਤੌਰ ਤੇ ਖਿਆਲ ਰੱਖਿਆ ਗਿਆ ਹੈ।
ਜੀ।
ਅੱਜ ਕੱਲ੍ਹ ਦੇ ਅਸੀਂ ਸਮੇਂ ਦੇ ਵਿੱਚ ਇਹ ਦੇਖਦੇ ਹਾਂ ਕਿ ਬਹੁਤ ਸਾਰੀ ਵਾਰ ਇੱਦਾਂ ਹੁੰਦਾ ਹੈ ਕਿ ਔਰਤਾਂ ਨਾਲ ਕਿ ਜਿਹੜਾ ਕੋਈ ਝੂਠਾ ਵਾਅਦਾ ਕਰਕੇ ਉਹਨਾਂ ਦੇ ਨਾਲ ਜਿਹੜੇ ਹਨ ਜਿਹੜੇ ਸਰੀਰਕ ਸੰਬੰਧ ਬਣਾਏ ਜਾਂਦੇ ਹਨ, ਕੋਈ ਵਿਆਹ ਦਾ ਵਾਅਦਾ ਕਰ ਲੈਂਦਾ, ਕੋਈ ਨੌਕਰੀ ਦੇਣ ਦਾ ਕਰ ਲੈਂਦਾ ਹੈ। ਇਹਦੇ ਵਿੱਚ ਸਭ ਤੋਂ ਪਹਿਲੇ ਤਾਂ ਸਾਡੇ ਦਰਸ਼ਕਾਂ ਨੂੰ ਆਹ ਦੱਸੋ ਕਿ ਜਿਹੜਾ ਫਾਲਸ ਪ੍ਰੋਮਿਸ ਹੈ, ਇਸ ਕਾਨੂੰਨ ਦੇ ਵਿੱਚ ਉਸ ਨੂੰ ਡਿਫਾਈਨ ਕੀਤਾ ਗਿਆ ਹੈ, ਇੱਕ ਗੱਲ ਤਾਂ ਇਹਦੇ ਸੰਬੰਧ ਵਿੱਚ ਕੋਈ ਸਪੈਸ਼ਲ ਧਾਰਾ ਬਣਾਈ ਗਈ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਬਿਲਕੁਲ ਠੀਕ ਹੈ ਕਨਵਲਜੀਤ ਜੀ, ਇਹਦੇ ਵਿੱਚ ਨਵੇਂ ਐਕਟ ਦੇ ਵਿੱਚ ਸੈਕਸ਼ਨ ਉਣਾਸਠ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੇ ਵਿੱਚ ਸੇਮ ਟੂ ਸੇਮ ਐਸੀ ਚੀਜ਼ ਦਾ ਪ੍ਰਾਵਧਾਨ ਦੱਸਿਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਵਿਅਕਤੀ ਕਿਸੇ ਮਹਿਲਾ ਦੇ ਨਾਲ ਵਿਆਹ ਦਾ ਝੂਠਾ ਵਾਅਦਾ ਕਰਕੇ ਸਰੀਰਕ ਸੰਬੰਧ ਬਣਾਉਂਦਾ ਹੈ, ਜਾਂ ਕਿਸੇ ਮਹਿਲਾ ਨੂੰ ਪ੍ਰਮੋਸ਼ਨ ਦੇਣ ਦਾ ਨੌਕਰੀ ਦੇ ਵਿੱਚ, ਜਾਂ ਕਿਸੇ ਨੂੰ ਨੌਕਰੀ ਦੇਣ ਦਾ, ਇਸ ਤਰ੍ਹਾਂ ਦਾ ਕੋਈ ਲਾਲਚ ਦੇ ਕੇ, ਇਸ ਤਰ੍ਹਾਂ ਦਾ ਕੋਈ ਵਾਅਦਾ ਕਰਕੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ, ਤਾਂ ਸੈਕਸ਼ਨ ਉਣਾਸਠ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਉਸ ਦੇ ਖਿਲਾਫ ਮੁਕੱਦਮਾ ਦਰਜ ਹੋਏਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਦੇ ਨਾਲ ਨਾਲ ਇਹਦੇ ਵਿੱਚ ਸਜ਼ਾ ਦਾ ਵੀ ਪ੍ਰਾਵਧਾਨ ਜਿਹੜਾ ਹੈ ਵਧਾ ਦਿੱਤਾ ਗਿਆ ਹੈ। ਹੁਣ ਉਹਦੇ ਵਿੱਚ ਦਸ ਸਾਲ ਦੀ ਸਜ਼ਾ ਦਾ ਪ੍ਰਾਵਧਾਨ ਰੱਖਿਆ ਗਿਆ ਹੈ ਵਿਦ ਫਾਈਨ, ਨਾਲ ਉਹਨੂੰ ਜੁਰਮਾਨਾ ਵੀ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਮੈਂ ਤਾਂ ਹੀ ਤੁਹਾਨੂੰ ਪਹਿਲਾਂ ਦੱਸਿਆ ਕਿ ਮਹਿਲਾਵਾਂ ਦੀ ਸੁਰੱਖਿਆ ਤੇ ਮਹਿਲਾਵਾਂ ਦੇ ਉત્ਥਾਨ ਵਾਸਤੇ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਭਾਰਤੀ ਨਿਆਂ ਸੰਹਿਤਾ ਦਾ ਗਠਨ ਕੀਤਾ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਅਸੀਂ ਸਮਾਜ ਦੇ ਵਿੱਚ ਆਮ ਦੇਖਦੇ ਸੀਗੇ ਕਿ ਜਦ ਵੀ ਕੋਈ ਕ੍ਰਿਮੀਨਲ ਮੁਕੱਦਮਾ ਹੁੰਦਾ ਹੈ ਫੌਜਦਾਰੀ ਦਾ, ਉਸ ਦੇ ਵਿੱਚ ਜਿਹੜਾ ਕੁੱਟਮਾਰ ਹੋਈ ਹੁੰਦੀ ਹੈ ਤਾਂ ਤਿੰਨ ਸੌ ਛੱਬੀ, ਤਿੰਨ ਸੌ ਤੇਈ ਧਾਰਾਵਾਂ ਬਣਦੀਆਂ ਸੀਗੀਆਂ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਗ੍ਰੀਵੀਅਸ ਹਰਟ ਕਰ ਲੈਂਦੇ ਹਾਂ ਜਾਂ ਅਸੀਂ ਗੁੱਝੀ ਸੱਟ ਵੀ ਕਰ ਲੈਂਦੇ ਹਾਂ।
ਜੀ ਜੀ ਜੀ
ਕੀ ਇਹਨਾਂ ਧਾਰਾਵਾਂ ਦੇ ਵਿੱਚ ਵੀ ਕੋਈ ਜਿਹੜਾ ਹੈ ਫੇਰ ਬਦਲ ਕੀਤਾ ਗਿਆ ਹੈ ਨਵੇਂ ਕਾਨੂੰਨ ਦੇ ਵਿੱਚ, ਜਾਂ ਇਹਦੇ ਬਾਰੇ ਕੁਝ ਨਵਾਂ ਜਿਹੜਾ ਹੈ ਕੋਈ ਪ੍ਰੋਸੀਜਰ ਬਣਾਇਆ ਗਿਆ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਕੰਵਲਜੀਤ ਜੀ, ਜਿਹੜਾ ਨਵਾਂ ਐਕਟ ਬਣਿਆ ਹੈ ਇਹ ਬਹੁਤ ਹੀ ਬਰੀਕੀ ਦੇ ਨਾਲ, ਸੂਝਵਾਨ ਤਰੀਕੇ ਦੇ ਨਾਲ ਤੇ ਇੱਕ ਪ੍ਰੋਪਰ ਪ੍ਰੋਸੀਜਰ ਦੇ ਨਾਲ ਬਣਾਇਆ ਗਿਆ ਹੈ।
ਠੀਕ ਹੈ ਜੀ।
ਇਹ ਮੈਂ ਕਾਹਤੇ ਗੱਲ ਕਹਿ ਰਿਹਾ ਹਾਂ, ਕਿਉਂਕਿ ਹਰ ਇੱਕ ਸੈਕਸ਼ਨ ਨੂੰ, ਹਰ ਇੱਕ ਆਫੈਂਸ ਨੂੰ ਅਲੱਗ-ਅਲੱਗ ਚੈਪਟਰਸ ਦੇ ਵਿੱਚ ਵੰਡਿਆ ਗਿਆ ਹੈ।
ਠੀਕ ਹੈ ਜੀ।
ਹੁਣ ਜਦੋਂ ਜੇ ਆਪਾਂ ਪੁਰਾਣੇ ਆਈਪੀਸੀ ਦੀ ਗੱਲ ਕਰਦੇ ਹਾਂ ਤਾਂ ਪੁਰਾਣੇ ਆਈਪੀਸੀ ਦੇ ਵਿੱਚ ਕੋਈ ਵੀ ਸੈਕਸ਼ਨ ਕਿਤੇ ਲਗਾ ਦਿੱਤਾ ਗਿਆ ਸੀ, ਕਿਤੇ ਲਗਾ ਦਿੱਤਾ ਮਤਲਬ ਜੇ ਕੋਈ ਬੋਡਲੀ ਇੰਜਰੀ ਹੈ ਉਹਦਾ ਸੈਕਸ਼ਨ ਤੁਹਾਨੂੰ ਤਿੰਨ ਸੌ ਤੇਈ ਚ ਵੀ ਮਿਲ ਜਾਊਗਾ, ਉਹਦਾ ਸੈਕਸ਼ਨ ਤੁਹਾਨੂੰ ਅੱਗੇ ਜਾ ਕੇ ਤਿੰਨ ਸੌ ਚੁਰੰਜਾ ਚ ਵੀ ਮਿਲ ਜਾਂਦਾ ਹੈ ਤੇ ਅੱਗੇ ਕਿਤੇ ਹੋਰ ਸੈਕਸ਼ਨ ਦੇ ਵਿੱਚ ਵੀ ਆ ਜਾਂਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਹਾਂਜੀ। ਹਾਂਜੀ।
ਬਟ ਇਹਦੇ ਵਿੱਚ ਹੁਣ ਇੱਕ ਚੈਪਟਰ ਸੈਕਸ਼ਨ ਚੈਪਟਰ ਚਾਰ ਦੇ ਥੱਲੇ ਸਾਰੇ ਹੀ ਆਫੈਂਸਿਸ ਜਿਹੜੇ ਹਿਊਮਨ ਬਾਡੀ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਇਕੱਠਾ ਕਰਕੇ ਕਰ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਗ੍ਰੀਵੀਅਸ ਹਰਟ ਦੀ ਤੁਸੀਂ ਗੱਲ ਕੀਤੀ ਹੈ ਪੁਰਾਣੇ ਤਿੰਨ ਸੌ ਛੱਬੀ ਦੀ, ਉਹਦੇ ਵਿੱਚ ਵੀ ਜਿਹੜੀ ਹੁਣ ਨਵੇਂ ਸੈਕਸ਼ਨ ਦੇ ਤਹਿਤ, ਉਹਦੇ ਵਿੱਚ ਸੈਕਸ਼ਨ ਤਾਂ ਤਿੰਨ ਸੌ ਛੱਬੀ ਰਿਹਾ ਨਹੀਂ, ਉਹ ਹੁਣ ਚੇਂਜ ਹੋ ਗਿਆ ਵਾ।
ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਚੇਂਜ ਹੋਣ ਦੇ ਨਾਤੇ ਉਹਦੇ ਵਿੱਚ ਚੇਂਜ ਬਤੌਰ ਇਨਗਰੀਡੀਐਂਟ ਇੱਕ ਚੇਂਜ ਕੀਤੀ ਗਈ ਹੈ ਕਿ ਪਹਿਲਾਂ ਜੇ ਆਪਾਂ ਵੀਹ ਦਿਨ ਦਾ ਟਾਈਮ ਪੀਰੀਅਡ ਕਾਊਂਟ ਕਰਦੇ ਹੁੰਦੇ ਸੀਗੇ ਕਿ ਜੇ ਕੋਈ ਬੰਦਾ ਵੀਹ ਦਿਨ ਹਸਪਤਾਲ ਸੱਟਾਂ ਵੱਜਣ ਤੋਂ ਬਾਅਦ, ਗ੍ਰੀਵੀਅਸ ਹਰਟ ਹੋਣ ਤੋਂ ਬਾਅਦ, ਕਿ ਕਿਸੇ ਵੈਪਨ ਦੇ ਨਾਲ, ਤਿੱਖੇ ਹਥਿਆਰ ਦੇ ਨਾਲ ਕਿਸੇ ਨੂੰ ਸੱਟ ਵੱਜੀ ਹੈ ਜਾਂ ਕੁਝ ਹੈ, ਵੀਹ ਦਿਨ ਦੇ ਅੰਦਰ ਜੇ ਹਸਪੀਟਲ ਰਹਿੰਦਾ ਹੈ ਤੇ ਉਹਨੂੰ ਗ੍ਰੀਵੀਅਸ ਹਰਟ ਦੀ ਡੈਫੀਨੇਸ਼ਨ ਦੇ ਵਿੱਚ ਰੱਖਦੇ ਹੁੰਦੇ ਸੀ।
ਠੀਕ ਹੈ ਜੀ। ਹਾਂਜੀ। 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 ਬਿਲਕੁਲ ਠੀਕ ਹੈ ਜੀ। ਹਾਂਜੀ।
ਪਰ ਜੇ ਹੁਣ ਦੇਖਿਆ ਜਾਵੇ ਤਾਂ ਇਹਦੇ ਵਿੱਚ ਚੇਂਜ ਕਰਦੇ ਹੋਏ ਉਹਨਾਂ ਨੇ ਵੀਹ ਦਿਨ ਤੋਂ ਘਟਾ ਕੇ ਪੰਦਰਾਂ ਦਿਨ ਦਾ ਟਾਈਮ ਪੀਰੀਅਡ ਹਸਪੀਟਲਾਈਜੇਸ਼ਨ ਦਾ ਕਰ ਦਿੱਤਾ ਹੈ।
ਠੀਕ ਹੈ ਜੀ।
ਉਹਦਾ ਕਾਰਨ ਕੀ ਹੈ?
ਠੀਕ ਹੈ ਜੀ। ਹਾਂਜੀ।
ਕਿਉਂਕਿ ਉਹ ਕਹਿੰਦੇ ਕਿ ਹੁਣ ਮੈਡੀਕਲ ਸੁਵਿਧਾਵਾਂ ਵੀ ਬਹੁਤ ਵਧੀਆ ਹੋ ਗਈਆਂ ਵਾ, ਕੁਇਕ ਰਿਲੀਫ, ਕੁਇਕ ਹੀਲਿੰਗ ਸਰਵਿਸਿਜ਼ ਆ ਗਈਆਂ ਵਾ ਮੈਡੀਕਲਸ ਦੇ ਵਿੱਚ, ਜਿਸ ਕਾਰਨ ਉਹਨਾਂ ਨੇ ਵੀਹ ਦਿਨ ਦਾ ਟਾਈਮ ਘਟਾ ਕੇ ਪੰਦਰਾਂ ਦਿਨ ਕਰ ਦਿੱਤਾ ਹੈ।
ਬਿਲਕੁਲ ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਵਕੀਲ ਸਾਹਿਬ, ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
ਜੈ ਹਿੰਦ।